ਸਾਸ ਸਾਸ
ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਜਿੰਦ।
ਆਸ ਅਨੇਕ ਤਿਆਗੋ ਤਰੰਗ।
ਸੰਤ ਜਨਾ ਕੀ ਧੁਰ ਮਨ ਮੰਗ।
ਆਪ ਛੋੜ ਬੇਨਤੀ ਕਰੋ।
ਸਾਧ ਸੰਗ ਅਗਨ ਸਾਗਰ ਤਰੋ।
ਹਰ ਧਨ ਕੇ ਭਰ ਲਿਓ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰੇ ਉਧਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤਵੋ ਨਾਰਾਇਣ ਏਕ।
ਏਕ ਰੂਪ ਜਗ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਿਆਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀ ਕਾ ਇਹ ਆਧਾਰ।
ਉੱਤਮ ਸਲੋਕ ਸਾਧ ਕੇ ਬਚਨ।
ਅਮਲੀ ਲਾਲੀਏ ਰਤਨ।
ਸੁਣਤ ਕਮਾਵਤ ਓਤ ਉਦਾਰ।
ਆਪ ਤਰੈ ਲੋਕੈ ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੇ।
ਸੁਨ ਸੁਨ ਅਨੰਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਾਤ ਕੇ ਮਾਥੇ।
ਉਤਰੈ ਤਿਨ ਕੇ ਸਾਥੇ।
ਸਰਨ ਜੋਗ ਸੁਣ ਸਰਨੀ ਆਏ।
ਪ੍ਰਭ ਆਪ ਮਿਲਾਏ।
ਮਿਟ ਗਏ ਵੈਰ ਪਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਲੈ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
ਆਲ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਕਰ ਪ੍ਰਸਾਦ ਦਿਆ ਪ੍ਰਭ ਧਾਰੀ।
ਨਾਨਕ ਨਿਭੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਬਸੈ ਸੋ ਹੋਤ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਔਰ ਨ ਹੋਵੈ ਆਵਣ ਜਾਣ।
ਹਰ ਧਨ ਖਾਟ ਚਲੈ ਜਨ ਸੋਏ।
ਨਾਨਕ ਜਿਸੈ ਪ੍ਰਾਪਤ ਹੋਏ।
ਖੇਮ ਸਾਤ ਰਿੱਧ ਨਵ ਨਿਧ।
ਬੁੱਧ ਗਿਆਨ ਸਰਬ ਤੈ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਉਤਮ ਇਸਨਾਨ।
ਚਾਰ ਪਦਾਰਥ ਕਮਲ ਪਰਗਾਸ।
ਸਭ ਕੈ ਮਧ ਸਗਲ ਤੇ ਉਦਾਸ।
ਸੁਨ।
ਸੁੰਦਰ ਚਤੁਰ ਤਤ ਕਾ ਵੇਤਾ।
ਸਮਦਰਸੀ ਇਕ ਦ੍ਰਿਸ਼ਟ ਕੇਤਾ।
ਇਹ ਫਲ ਤਿਸ ਜਨ ਕੈ ਮੁਖ ਭਨੇ।
ਗੁਰ ਨਾਨਕ ਨਾਮ ਬਚਨ ਮਨ ਸੁਨੇ।
ਇਹੋ ਨਿਧਾਨ ਜਪੈ ਮਨ ਕੋਇ। ਸਭ ਜੁਗ ਮੈਂ ਤਾ ਕੀ
ਗਤ ਹੋਏ।
ਗੁਣ ਗੋਬਿੰਦ ਨਾਮ ਧੁਨ ਬਾਣੀ। ਸਿਮਰਤ ਸਾਸਤਰ ਵੇਦ
ਬਖਾਣੀ।
ਸਗਲ ਮਤਾ ਤੇ ਕੇਵਲ ਹਰਿ ਨਾਮ। ਗੋਬਿੰਦ ਭਗਤ ਕੈ ਮਨ
ਵਿਸਰਾਮ।
ਕੋਟ ਅਪਰਾਧ ਸਾਧ ਸੰਗ ਮੀਟੈ। ਸਤ ਕਿਰਪਾ ਤੇ ਜਮ ਤੇ
ਛੂਟੈ।
ਜਾ ਕੇ ਮਸਤਕ ਕਰਮ ਪ੍ਰਭ ਪਾਏ। ਸਾਧ ਸਰਣ ਨਾਨਕ ਤੇ ਜਿਸ ਮਨ ਵਸੈ ਸੁਣੈ ਲਾਇ ਪ੍ਰੀਤ।
ਆਏ।
ਤਿਸ ਜਨ ਆਵੈ ਹਰਿ ਪ੍ਰਭ
ਚੀਤ।
ਜਨਮ ਮਰਨ ਤਾ ਕਾ ਦੁਖ ਨਿਵਾਰੈ। ਦੁਰਲਭ ਦੇਹ ਤਤ ਕਾਲ
ਉਧਾਰੈ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ। ਏਕ ਨਾਮ ਮਨ ਮਾਹਿ
ਸਮਾਨੀ।
ਦੁਖ ਰੋਗ ਬਿਨਸੇ ਭੈ ਭਰਮ। ਸਾਧ ਨਾਮ ਨਿਰਮਲ ਤਾ ਕੇ ਸਭ ਤੇ ਊਚ ਤਾ ਕੀ ਸੋਭਾ ਬਾਣੀ।
ਕਰਮ।
ਨਾਨਕ ਏ ਗੁਣ ਨਾਮ ਸੁਖ
ਮਨੀ।
ਸਭ ਤੇ ਊਚ ਤਾ ਕੀ ਸੋਭਾ ਬਾਣੀ। ਨਾਨਕ ਏ ਗੁਣ ਨਾਮ ਸੁਖ
ਮਨੀ।
ਸਭ ਤੇ ਊਚ ਤਾ ਕੀ ਸੋਭਾ ਬਨੀ। ਨਾਨਕ ਏ ਗੁਣ ਨਾਮ ਸੁਖ ਮਨੀ। ਥਿਤੀ ਗਉੜੀ ਮਹਲਾ ਪੰਜਵਾਂ ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦਿ।
ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ। ਅਨਕ ਪ੍ਰਾਂਤ ਹੋਇ ਪਸਰਿਆ, ਨਾਨਕ ਏਕ ਓੰਕਾਰ। ਪਉੜੀ। ਏਕਮ ਏਕ ਓੰਕਾਰ ਪ੍ਰਭ, ਕਰੋ ਬੰਦਨਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ, ਸਰਨ ਪਰੋ ਹਰਿ ਰਾਏ। ਤਾ ਕੀ ਆਸ ਕਲਿਆਣ ਸੁਖ, ਜਾਂ ਤੇ ਸਭ ਕਛ ਹੋਏ। ਚਾਰ ਕੁੰਟ ਦਹ ਦਿਸ ਭਰਮਿਓ, ਤਿਸ ਬਿਨ ਅਵਰ ਨਾ ਕੋਇ। ਵੇਦ ਪੁਰਾਨ ਸਿਮਰਤ ਸੁਨੈ, ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਣ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਣਹਾਰ, ਤਿਸ ਬਿਨ ਅਵਰ ਨਾ ਜਾਏ। ਜੋ ਚਾਹੈ ਸੋਈ ਮਿਲੈ, ਨਾਨਕ ਹਰਿ ਗੁਣ ਗਾਏ। ਗੋਬਿੰਦ ਜਸ ਗਾਈਏ ਹਰਿ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨਕ ਵਾਰ, ਸਰਨ ਪਰੋ ਹਰਿ ਰਾਏ। ਭਰਮ ਕਟੀਐ ਨਾਨਕ ਸਾਧ ਸੰਗ, ਦੁਤਿਆ ਭਉ ਮਿਟਾਏ। ਪਉੜੀ। ਦੁਤਿਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਵਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਉ ਭਗਤ ਪਰਵੇਸ਼। ਲਾਭ ਮਿਲੈ ਤੋਟਾ ਹਿਰੈ, ਹਰਿ ਦਰਗਹਿ ਪਤਵੰਤ। ਰਾਮ ਨਾਮ ਧਨ ਸੰਚਵੈ, ਸਾਚ ਸਾਹ ਭਗਵੰਤ। ਊਠਤ ਬੈਠਤ ਹਰਿ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰਬ੍ਰਹਮ ਵਸੇ ਚੀਤ। ਊਠਤ ਬੈਠਤ ਹਰਿ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰਬ੍ਰਹਮ ਵਸੇ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।